ਇਹ ਲੜਾਈ ਝਗੜੇ ਦੀਆਂ ਤਸਵੀਰਾਂ America ਦੇ ਸੈਨ ਫਰਾਂਸਿਸਕੋ ਸ਼ਹਿਰ ਦੀਆਂ ਨੇ, ਜਿੱਥੇ ਕੁਝ ਖਾਲਿਸਤਾਨੀ ਸਮਰਥਕ ਆਪਸ 'ਚ ਹੀ ਭਿੜ ਗਏ। ਜਾਣਕਾਰੀ ਮੁਤਾਬਕ ਸਿੱਖ ਫਾਰ ਜਸਟਿਸ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਵੱਲੋਂ America ਦੇ ਸੈਨ ਫਰਾਂਸਿਸਕੋ ਸ਼ਹਿਰ 'ਚ ਰੈਫਰੈਂਡਮ ਲਈ ਬੁਲਾਇਆ ਗਿਆ ਸੀ, ਜਿਸ 'ਚ ਹੋਰ ਕਈ ਜਥੇਬੰਦੀਆਂ ਨੂੰ ਵੀ ਸੱਦਾ ਦਿੱਤਾ ਗਿਆ ਸੀ। ਤੇ ਇਸ ਵਿਚਾਲੇ ਕੈਨੇਡਾ 'ਚ ਮਾਰੇ ਗਏ ਹਰਦੀਪ ਸਿੰਘ ਨਿੱਜਰ ਗਰੁੱਪ ਤੇ ਸਰਬਜੀਤ ਸਿੰਘ ਸਾਬੀ ਗਰੁੱਪ ਦੇ ਸਮਰਥਕਾਂ 'ਚ ਬਹਿਸ ਹੋ ਗਈ, ਜੋ ਲੜਾਈ ਦੇ ਰੂਪ 'ਚ ਬਦਲ ਗਈ ਤੇ ਇੱਕ ਦੂਜੇ ਤੇ ਡੰਡਿਆਂ ਨਾਲ ਹਮਲਾ ਕਰ ਦਿੱਤਾ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਤੇ ਮੀਡੀਆ ਰਿਪੋਰਟਸ ਦੀ ਮੰਨੀਏ ਤਾਂ ਹਰਦੀਪ ਨਿੱਜਰ ਦੇ ਗਰੁੱਪ ਨੂੰ America 'ਚ ਕਾਫੀ ਸਪੋਰਟ ਮਿਲਦਾ ਰਿਹਾ ਹੈ, ਪਰ ਕੁਝ ਸਮੇਂ ਤੋਂ ਗੁਰਪਤਵੰਤ ਸਿੰਘ ਪੰਨੂ ਸਾਬੀ ਗਰੁੱਪ ਨੂੰ America 'ਚ ਪ੍ਰਮੋਟ ਕਰ ਰਿਹਾ ਸੀ, ਜਿਸ ਕਾਰਨ ਰੈਫਰੈਂਡਮ 'ਚ ਆਏ ਦੋਵਾਂ ਸਮਰਥਕਾਂ 'ਚ ਆਪਸ 'ਚ ਲੜਾਈ ਹੋ ਗਈ ਤੇ ਮਾਮਲਾ ਕਾਫੀ ਵੱਧ ਗਿਆ ਤੇ America ਪੁਲਿਸ ਨੇ ਇਸ ਸਾਰੇ ਮਾਮਲੇ ਨੂੰ ਸ਼ਾਂਤ ਕਰਵਾਇਆ। ਤੇ ਬੀਤੇ ਦਿਨੀ ਕੈਨੇਡਾ 'ਚ ਹਰਦੀਪ ਸਿੰਘ ਨਿੱਜਰ ਦੇ ਕਰੀਬੀ ਦੇ ਘਰ ਗੋਲੀਆਂ ਚੱਲੀਆਂ ਸਨ ਤੇ ਪੁਲਿਸ ਇਸ ਨੂੰ ਵੀ ਨਿੱਜਰ ਅਤੇ ਸਾਬੀ ਗਰੁੱਪ ਦੀ ਲੜਾਈ ਦੇ ਐਂਗਲ ਤੋਂ ਵੇਖ ਰਹੀ ਹੈ। ਜ਼ਿਕਰੇ ਖਾਸ ਹੈ ਕਿ ਗੁਰਪਤਵੰਤ ਸਿੰਘ ਪੰਨੂ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇਸ ਤਰ੍ਹਾਂ ਦੇ ਰੈਫਰੈਂਡਮ ਕਰਾਉਣ ਦੀਆਂ ਕੋਸ਼ਿਸ਼ਾਂ ਕਰਦਾ ਰਹਿੰਦਾ ਹੈ ਤੇ ਅੱਜ America 'ਚ ਬੁਲਾਏ ਰੈਫਰੈਂਡਮ 'ਚ ਆਪਸੀ ਝਗੜਾ ਦੇਖਣ ਨੂੰ ਮਿਲਿਆ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।